ਕਿੱਦਾਂ ਚਾਚਾ, ਕੀ ਹਾਲ ਚਾਲ ਤੇਰੇ?
ਠੀਕ ਆ ਬਾਈ।
ਹੋਰ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਹੈ?
ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਇੱਦਾਂ ਆਇਆ ਸੀ ਵੀ ਰਾਤੀ ਵੋਟਾਂ ਵਾਲਿਆਂ ਦਾ ਦੇਖਦੇ ਸੀ।
ਅੱਛਾ, ਵੋਟਾਂ ਵਾਲਿਆਂ ਦਾ ਦੇਖਦਾ ਹੈ ਨਾ।
ਫਿਰ ਰਾਤੀ ਨੀਂਦ ਆਉਣ ਲੱਗ ਪਈ ਤਾਂ ਫਿਰ ਇਹਦੀ ਅਰਦਾਸ ਕਰਕੇ ਸੁੱਤੇ ਸੀ ਵੀ ਸਵੇਰ ਨੂੰ ਚੰਗਾ ਸੁਨੇਹਾ ਆਵੇ, ਵੀ ਤੇਰੀ ਮਹਾਰਾਜ ਨਮਸਕਾਰ ਕਰਾਂਗੇ ਆ ਕੇ।
ਉਹ ਚੰਗੀ ਖਬਰ ਮਿਲੇ। ਬਣਦੀ ਵੇ, ਬਣਦੀ ਆਪਣੀ ਹੈ।
ਤੇ ਫਰੀਦਕੋਟ ਤੇ ਖਡੂਰ ਸਾਹਿਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਵੀਰਾਂ ਭਰਾਵਾਂ ਨੇ ਸਿਰ ਦੀ ਸਿਰ ਰੱਖ ਲਈ।
ਸਿਰ ਦੀ ਸਿਰ ਰੱਖ ਲਈ।
ਹਾਂਜੀ,
ਹਾਂ ਹਾਂ, ਨਹੀਂ ਬਹੁਤ ਵਧੀਆ ਗੱਲ ਹੋਈ ਆ।
ਬਹੁਤ ਵਧੀਆ।
ਡਰ ਤਾਂ ਲੱਗਦਾ ਏ ਬੜਾ,
ਨਹੀਂ, ਡਰ ਤਾਂ ਦੇਖੋ ਜੀ, ਡਰ ਲੱਗਦਾ, ਪਰ ਇਹ ਜਿਹੜੀ ਚੀਜ਼ ਆ ਇਹ ਤੋਂ ਬਿਨਾਂ ਤੇ ਪੱਤਾ ਨਹੀਂ ਝੁਲਦਾ,
ਯਾਨੀ ਕਿ ਉਹ ਇਨਸਾਨ ਸਾਹਿਬ ਝੂਲਦੇ, ਉਹ ਤੋਂ ਬਿਨਾਂ ਪੱਤਾ ਨਹੀਂ, ਪੱਤਾ ਨਹੀਂ ਝੁਲਦਾ ਹਨਾ।
ਪੱਤਾ ਨਹੀਂ ਝੁਲਦਾ।
ਉਹ ਆਪਾਂ ਨੂੰ ਪਹਿਲਾਂ ਡਰ ਸੀ ਵੀ ਅਗਲੀ ਪਿਛਲੇ ਵਾਲੀ ਨਾ ਹੋਵੇ।
ਡਰ ਤਾਂ ਹੁੰਦਾ ਹੀ ਆਵੇ, ਪਿਛਲਾ ਚਾਂਸ ਨਾ ਕਿਤੇ ਮੂਹਰੇ ਆ ਜਾਵੇ।
ਚਲੋ ਵਧੀਆ ਹੋ ਗਈ, ਸਿਰ ਦੀ ਸਿਰ ਰਹਿ ਗਈ।
ਹਾਂਜੀ ਹਾਂਜੀ,
ਚੱਲ ਫਿਰ, ਚਲੋ ਫਿਰ ਮੱਥਾ ਨਮਸਕਾਰ ਇਕੱਠੇ ਕਰਦੇ ਆ।
ਆਹੋ, ਆਇਆ ਚੱਲੀਏ।
ਚੱਲ ਫਿਰ, ਚੱਲ ਬਈ ਚਾਚਾ, ਚੱਲ ਬਈ।